ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਤ ਬਾਬਾ ਪੂਰਨਦਾਸ ਜੀ ਮਹਾਰਾਜ ਜੀ ਦੇ ਰੋੜੇਵਾਲ ਸਾਹਿਬ ਪਾਵਨ ਪਵਿੱਤਰ ਸਥਾਨ ਪੀਰੋਂ ਕੇ ਦਾ ਦੇ ਮਾਲਕ ਧੰਨ ਧੰਨ ਬਾਬਾ ਪੂਰਨਦਾਸ ਮਹਾਰਾਜ ਨੇ ਸੰਤ ਮਹਾਰਾਜ ਜੀਆਂ ਦੇ ਜਦੋਂ ਉੱਥੇ ਦੂਸਰੀ ਵਾਰ ਗਏ, ਦੂਜੇ ਦਿਨ ਜਦੋਂ ਸਵੇਰੇ ਸੰਗਤ ਉੱਤੇ ਕਾਫੀ ਸੰਤ ਬਾਬਾ ਪੂਰਨਦਾਸ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੀ ਹੋਈ ਸੀ, ਉੱਥੇ ਬਾਬਾ ਜੀ ਬਚਨ ਕਰਦੇ ਹਨ। ਜਿੱਥੇ ਛੋਟੀ ਜਿਹੀ ਤਲਾਈ ਬਣੀ ਹੋਈ ਸੀ, ਉੱਥੇ ਸੰਗਤ ਬੈਠਦੀ ਹੁੰਦੀ ਆ ਕੇ ਪਲਾਹ ਕੋਲੇ। ਪਲਾਹ ਦਾ ਉੱਥੇ ਦਰਖਤ ਖੜਾ ਸੀ। ਉੱਥੇ ਬਾਬਾ ਪੂਰਨਦਾਸ ਮਹਾਰਾਜ ਬੈਠਦੇ ਹੁੰਦੇ। ਉੱਥੇ ਕਈ ਸਾਧੂ ਆ ਕੇ ਬਾਬਾ ਜੀ ਦੇ ਕੋਲ ਆ ਜਾਂਦੇ, ਖਾਸ ਕਰਕੇ ਪਿੰਡ ਰੋੜੇਵਾਲ ਤੋਂ ਸਰਪੰਚ ਰੁਪਦਮਨ ਸਿੰਘ ਜੀ, ਗਿਆਨੀ ਬਰਿਆਮ ਸਿੰਘ ਜੀ ਅਤੇ ਸਰਪੰਚ ਸੰਤੋਖ ਸਿੰਘ ਤੇ ਹੋਰ ਕਈ ਗੁਰੂ ਪਿਆਰੇ ਆ ਜਾਂਦੇ, ਜਿਵੇਂ ਮੱਠੀ ਤੋਂ ਗਿਆਨੀ ਗੁਰਦਿਆਲ ਸਿੰਘ ਜੀ, ਗਿਆਨੀ ਉਜਾਗਰ ਸਿੰਘ ਜੀ, ਹੋਰ ਕਈ ਪਤਵੰਤੇ ਬਾਬਾ ਜੀ ਕੋਲੇ ਤਕਰੀਬਨ ਰੋਜ਼ ਹੀ ਦਰਸ਼ਨ ਮੇਲੇ ਕਰਨ ਲਈ ਆ ਜਾਂਦੇ। ਬਾਕੀ ਸੰਗਤ ਆਪੋ ਆਪਦੀ ਭਾਵਨਾ ਲੈ ਕੇ ਬਾਬਾ ਜੀ ਦੇ ਕੋਲੇ ਪਹੁੰਚਦੇ। ਉੱਥੇ ਬਾਬਾ ਜੀ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਉਦੋਂ ਸੇਵਕ ਬਣ ਕੇ ਬਾਬਾ ਜੀਆਂ ਦੇ ਕੋਲੇ ਪਹੁੰਚੇ ਸੀ। ਇੱਕ ਲੱਤ ਦੇ ਬਹਾਨੇ ਦੇ ਨਾਲ ਬਾਬਾ ਜੀਆਂ ਦੇ ਕੋਲੇ ਜਾਣਾ ਪਿਆ। ਇਹ ਕੋਈ ਬਾਬਾ ਪੂਰਨਦਾਸ ਮਹਾਰਾਜ ਜੀ ਦੀ ਖੇਡ ਸੀ ਕਿ ਉਹਨਾਂ ਨੂੰ ਸੰਤ ਖਾਲਸਾ ਦਾਦੇ ਬਾਨੇ ਹਜ਼ੂਰ ਮਹਾਰਾਜ ਜੀ ਤੋਂ ਸੇਵਾ ਲੈਣੀ ਸੀ। ਉਸ ਸਥਾਨ ਦੇ ਉੱਤੇ ਉਹਨਾਂ ਦੀ ਚੜ੍ਹਦੀ ਕਲਾ ਕਰਨ ਲਈ ਬਾਬਾ ਜੀਆਂ ਨੇ ਕੌਤਕ ਵਰਤਾਇਆ। ਜਦੋਂ ਬਾਬਾ ਜੀ ਉੱਥੇ ਸੰਗਤ ਦੇ ਵਿੱਚ ਬੈਠੇ, ਉੱਥੇ ਬਾਬਾ ਜੀ ਨੇ ਕਈ ਬਚਨ ਕੀਤੇ ਬਾਬਾ ਬਲਵੰਤ ਸਿੰਘ ਜੀ ਨੂੰ ਕਿ ਭਾਈ ਬਲਵੰਤ ਸਿੰਘ, ਅਸੀਂ ਤੈਨੂੰ ਇਸੇ ਕਰਕੇ ਫੜਿਆ, ਅਸੀਂ ਤੇਰੇ ਤੋਂ ਬੜੀ ਸੇਵਾ ਲੈਣੀ ਹੈ। ਇਸ ਸਥਾਨ ਤੇ ਰਹਿ ਕੇ ਤੂੰ ਇਹ ਸਾਰੀ ਸੇਵਾ ਤੈਂ ਕਰਨੀ ਹੈ। ਇਸ ਸਥਾਨ ਦੇ ਉੱਤੇ ਹੀ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ ਹੁੰਦੀ ਜਾਣੀ ਹੈ। ਇਸ ਕਰਕੇ ਅਸੀਂ ਤੈਨੂੰ ਤਾਂ ਇੱਥੇ ਲਿਆਉਣਾ ਕੀਤਾ ਦੁਬਾਰਾ। ਨਾਲੇ ਇਸ ਤਰ੍ਹਾਂ ਬਚਨ ਕਰਦੇ ਨੇ, ਭਾਈ ਤਾਂ ਕੀ ਹੋ ਗਿਆ ਕਿ ਜੇ ਤੇਰੀ ਲੱਤ ਦੇ ਉੱਤੇ ਪੱਟੀ ਬੰਨੀ ਹੋਈ ਹੈ ਨਾ, ਇਹਨੂੰ ਖੋਲ ਦੇ। ਇਹ ਪੱਟੀ ਖੋਲ ਕੇ ਆ ਜਿਹੜੀ ਤਲਾਈ ਹੈ ਇਹਦੇ ਵਿੱਚੋਂ ਕੱਢ ਕੇ ਰਾਖ ਲਾ ਲਾ ਉੱਤੇ। ਇਹ ਤੇਰਾ ਕੋਈ ਖਾਸ ਰੋਗ ਨਹੀਂ ਹੈ, ਕੋਈ ਵੱਡਾ ਰੋਗ ਨਹੀਂ, ਜਿਸ ਰੋਗ ਕਾਰਨ ਕਰਕੇ ਤੈਨੂੰ ਇਹ ਕਿਸੇ ਕਰਨ ਲੱਤ ਨੂੰ ਕੋਈ ਤਕਲੀਫ ਹੈ, ਕੋਈ ਤਕਲੀਫ ਨਹੀਂ ਤੈਨੂੰ। ਜਦੋਂ ਤੂੰ ਰਾਖ ਲਾ ਲੇਗਾ ਤੇਰੀਆਂ ਸਾਰੀਆਂ ਤਕਲੀਫਾਂ ਦੂਰ ਹੋ ਜਾਣਗੀਆਂ। ਤੂੰ ਡਰ ਨਾ, ਤਲਾਈ ਵਿੱਚ ਰਾਖ ਕੱਢ ਕੇ ਲਾ ਲੈ, ਇਹਨੂੰ ਚੰਗੀ ਤਰ੍ਹਾਂ ਲੇਪ ਕਰ ਲਾ ਉੱਤੇ। ਜਦੋਂ ਬਾਬਾ ਜੀਆਂ ਨੇ ਬਚਨ ਮੰਨ ਕੇ ਪੱਟੀ ਖੋਲ ਕੇ ਰਾਖ ਲਾਉਣੀ ਸ਼ੁਰੂ ਕੀਤੀ, ਰਾਸ ਲਾ ਕੇ ਜਦੋਂ ਬਾਬਾ ਜੀ ਰਾਖ ਲਾਈ ਤਾਂ ਲੱਤ ਨੂੰ ਜਿਹੜੀ ਮਾੜੀ ਮੋਟੀ ਤਕਲੀਫ ਸੀ ਸਾਰੀ ਤਕਲੀਫ ਦੂਰ ਹੋ ਗਈ। ਇਸ ਤਰ੍ਹਾਂ ਹੋ ਗਿਆ ਬਾਬਾ ਜੀਆਂ ਨੂੰ ਮਹਿਸੂਸ ਆ ਗਏ ਕਿ ਜਿਵੇਂ ਕਦੇ ਕੋਈ ਤਕਲੀਫ ਹੋਈ ਹੋਈ ਨਹੀਂ। ਇਸ ਤਰ੍ਹਾਂ ਸੰਤ ਬਾਬਾ ਪੂਰਨ ਸਿੰਘ ਜੀ ਦੇ ਜਿਹੜੇ ਬਚਨ ਸੀ ਉਹ ਬੜੇ ਪਾਵਰਸ਼ਾਲੀ ਸਨ। ਜਿਸ ਨੂੰ ਵੀ ਬਚਨ ਕਰ ਦਿੰਦੇ ਉਹ ਸੱਤ ਹੁੰਦਾ। ਇਹ ਬਚਨ ਕਰਤਾ ਜਦੋਂ ਬਾਬਾ ਜੀਆਂ ਨੇ ਇਹ ਲੇਪ ਕਰਕੇ ਬਾਬਾ ਪੂਰਨ ਦਾਸ ਜੀ ਕਹਿੰਦੇ ਉਹ ਉੱਥੇ ਜਾ ਕੇ ਬੈਠ ਜਾ ਤੇ ਬੈਠ ਜਾ, ਜਦੋਂ ਇਹ ਰਾਖ ਸੁੱਕ ਜਾਵੇਗੀ ਫਿਰ ਜਿੱਥੇ ਮਰਜ਼ੀ ਫਿਰੀ ਜਾਈਂ, ਤੈਨੂੰ ਕੋਈ ਤਕਲੀਫ ਨਹੀਂ ਹੋਣੀ। ਇਸ ਤਰ੍ਹਾਂ ਬਾਬਾ ਜੀ ਨੇ ਬਚਨ ਕੀਤਾ। ਫਿਰ ਸੰਗਤਾਂ ਦੇ ਵਿੱਚ ਬਚਨ ਕਰਦੇ ਨੇ, ਕਹਿੰਦੇ ਭਾਈ ਭਾਈ ਬਲਵੰਤ ਸਿੰਘ ਤੋਂ ਅਸੀਂ ਬਹੁਤ ਕੰਮ ਲੈਣੇ ਨੇ, ਸਾਨੂੰ ਇਹਦੀ ਲੋੜ ਸੀ, ਅਸੀਂ ਤਾਂ ਕਰਕੇ ਇਹਨੂੰ ਲੱਤ ਤੋਂ ਫੜਿਆ ਫਿਰ, ਕਿਉਂਕਿ ਇਹਦੀਆਂ ਮਨ ਦੀਆਂ ਜਿਹੜੀਆਂ ਉਡਾਰੀਆਂ ਸੀਗੀਆਂ ਬਹੁਤ ਉੱਚੀਆਂ ਸੀ। ਜੇ ਅਸੀਂ ਹੁਣ ਨਾ ਫੜਦੇ ਇਹਨੇ ਬੜੀ ਦੂਰ ਚਲੇ ਜਾਣਾ ਸੀ ਸਾਤੋਂ, ਫਿਰ ਸਾਨੂੰ ਲਿਆਉਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ। ਅਸੀਂ ਜਾਣ ਤੋਂ ਪਹਿਲਾਂ ਹੀ ਇਹਨੂੰ ਫੜ ਲਿਆ ਵੀ ਇਹ ਬੜੀਆਂ ਉਡਾਰੀਆਂ ਲਾਉਂਦਾ, ਸੇਵਾ ਅਸੀਂ ਇੱਥੇ ਲੈਣੀ ਹੈ, ਮਨ ਦੀਆਂ ਉਡਾਰੀਆਂ ਕਿਤੇ ਹੋਰ ਹੀ ਲਾਈ ਜਾਂਦਾ, ਤਾਂ ਕਰਕੇ ਸੰਗਤ ਜੀ ਅਸੀਂ ਇਹਨੂੰ ਫੜ ਕੇ ਲਿਆਂਦਾ। ਇਹਦੇ ਵਿੱਚ ਪਰਮਾਤਮਾ ਨੇ ਬੜਾ ਗੁਣ ਭਰਿਆ। ਇਹ ਤਾਂ ਇੱਕ ਮਿਸਰੀ ਦੀ ਡਲੀ ਹੈ, ਬਸ ਜਿਹੜਾ ਵਿੱਚ ਚੱਕ ਲੈਂਦਾ ਬਸ ਆਪਦੇ ਰੰਗਾਂ 'ਚ ਹੀ ਹੋ ਜਾਂਦਾ। ਜਿਹੜਾ ਵੀ ਇਹਨਾਂ ਦਾ ਕੋਈ ਕੀਰਤਨ ਸਰਵਣ ਕਰਦਾ ਜਾਂ ਪਾਠ ਸਰਵਣ ਕਰਦਾ ਉਹ ਇਹਨਾਂ ਦੇ ਮੁੱਖ ਵੱਲ ਹੀ ਚੱਕੀ ਜਾਂਦਾ। ਇਸ ਤਰ੍ਹਾਂ ਇਹ ਕੀਰਤਨ ਦੀਆਂ ਦਾਤਾਂ, ਪਾਠ ਕਰਨਾ, ਇਹੋ ਜਿਹਾ ਬਹੁਤ ਕੁਛ ਫਕੀਰਾਂ ਤੋਂ ਇਕੱਠਾ ਕਰਕੇ ਲੈ ਕੇ ਆਇਆ। ਇਸੇ ਕਰਕੇ ਅਸੀਂ ਇਸ ਨੂੰ ਇਸ ਸਥਾਨ ਦੀ ਸੇਵਾ ਸੰਭਾਲਣੀ ਹੈ, ਤਾਂ ਹੀ ਕਰਕੇ ਇਹਨੂੰ ਫੜਿਆ ਭਾਈ। ਫਿਰ ਰਿਪੁਦਮਨ ਸਿੰਘ ਸਰਪੰਚ ਕਹਿੰਦਾ, ਮੈਂ ਬੇਨਤੀ ਕੀਤੀ ਮਹਾਰਾਜ, ਠੀਕ ਹੈ, ਅਜੇ ਇਹਨਾਂ ਦੀ ਉਮਰ ਬੜੀ ਛੋਟੀ ਹੈ, ਇਹ ਫਿਰ ਸਿੱਖ ਨੇ ਵੱਡੀ ਕਿਰਪਾਨ ਪਾਈ ਫਿਰਦੇ ਨੇ, ਨਾਲ ਇੱਕ ਹੋਰ ਕਿਰਪਾਨ ਪਾਈ ਫਿਰਦੇ ਨੇ, ਤੁਹਾਡੇ ਡੇਰੇ ਵਿੱਚ ਰਹਿ ਵੀ ਜਾਣਗੇ। ਬਾਬਾ ਜੀ ਕਹਿੰਦੇ ਇਹ ਤਾਂ ਸਾਡਾ ਕੰਮ ਹੈ, ਇਹਨੂੰ ਹੁਣ ਅਸੀਂ ਜਾਣ ਨਹੀਂ ਦਿੰਦੇ। ਕਿਉਂ ਇਸ ਨੂੰ ਵੀ ਪਤਾ ਲੱਗ ਗਿਆ ਕਿ ਜਿਹੜੀ ਵਸਤੂ ਨੂੰ ਮੈਂ ਭਾਲਦਾ ਫਿਰਦਾ ਸੀ, ਜਿਹੜੀ ਮਾੜੀ ਮੋਟੀ ਕਮੀ ਸੀ ਮੇਰੇ ਵਿੱਚ, ਉਹ ਇੱਥੋਂ ਪੂਰੀ ਹੋ ਜਾਣੀ ਹੈ। ਫਿਰ ਇਹਨੇ ਭਾਈ ਕਿੱਥੇ ਜਾਣਾ ਹੈ, ਤੇਰੇ ਕੋਲ ਹੀ ਹੈ, ਤੇਰੇ ਸਾਹਮਣੇ ਹੀ ਸਭ ਕੁਛ ਭਾਈ ਬਲਵੰਤ ਸਿੰਘ ਨੇ ਕਰ ਕਰ ਤੁਹਾਡੇ ਸਾਹਮਣੇ ਦਿਖਾ ਦੇਣੇ। ਇਸ ਕਰਕੇ ਇਹਨੂੰ ਭਾਈ ਅਸੀਂ ਇੱਥੇ ਫੇਰ ਫੜ ਕੇ ਲਿਆਂਦਾ, ਕਿਉਂਕਿ ਸਾਨੂੰ ਵੀ ਇਹੋ ਜਿਹੇ ਸੇਵਕਾਂ ਦੀ ਲੋੜ ਹੁੰਦੀ ਹੈ, ਜਿਹੜੇ ਸੇਵਕ ਤਨਦੇਹੀ ਦੇ ਨਾਲ ਦਿਨ ਤੇ ਰਾਤ ਕਰਕੇ ਸੇਵਾ ਤੇ ਸਿਮਰਨ ਕਰਦੇ ਨੇ। ਇਹਨਾਂ ਦੀ ਜਿਹੜੀ ਸੋਚ ਹੈ ਬੜੀ ਉੱਚੀ ਹੈ। ਇਸ ਕਰਕੇ ਇਹਨਾਂ ਦੀ ਸੇਵਾ ਨੂੰ ਦੇਖ ਕੇ ਅਸੀਂ ਇਹਨੂੰ ਆਪਦੇ ਕੋਲੇ ਬੁਲਾਇਆ, ਤਾਂ ਹੀ ਅਸੀਂ ਆਪਣੇ ਕੋਲੇ ਬੁਲਾ ਕੇ ਇਹਨੂੰ ਇਹ ਵੱਡੀਆਂ ਸੇਵਾਵਾਂ ਬੜੇ ਕੰਮ ਲੈਣੇ ਨੇ, ਇਹ ਬੜੀਆਂ ਉੱਚੀਆਂ ਮੰਜ਼ਲਾਂ ਤੇ ਜਾਣ ਵਾਲਾ ਫਕੀਰ ਬਣੂਗਾ। ਇਸ ਨੂੰ ਲੋਕ ਉਡੀਕਿਆ ਕਰਨਗੇ ਵੀ ਕਦੋਂ ਇਹਦੇ ਦਰਸ਼ਨ ਹੋਣਗੇ। ਅਸੀਂ ਤੁਹਾਨੂੰ ਇੱਕ ਚੋਟੀ ਦਾ ਫਕੀਰ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਡੇਰੇ ਦੇ ਵਿੱਚ ਬੜਾ ਔਖਾ ਫੜ ਕੇ ਲਿਆਂਦਾ। ਵਰਿਆਮ ਸਿੰਘ ਗਿਆਨੀ ਜੀ ਸੁਣ ਲਓ ਤੁਸੀਂ ਵੀ, ਇੱਕ ਆਮ ਬੰਦਾ ਨਹੀਂ ਹੈਗਾ, ਇੱਕ ਫਕੀਰ ਹੈ, ਫਕੀਰ ਜਿਸ ਨੂੰ ਦੁਨੀਆ ਰਸਤਿਆਂ ਤੇ ਖੜੀ ਉਡੀਕਿਆ ਕਰੂਗੀ। ਬੜੀਆਂ ਸੇਵਾਵਾਂ ਕਰਨੀਆਂ ਨੇ ਇਹਨੇ ਸਮਾਜ ਦੇ ਵਿੱਚ, ਬੜੀਆਂ ਉੱਚੀਆਂ ਮੰਜ਼ਲਾਂ ਤੇ ਜਾਣ ਵਾਲਾ ਇਹ ਫਕੀਰ ਹੈ। ਇਹੋ ਜਿਹਾ ਕੋਈ ਸਾਨੂੰ ਸੇਵਕ ਮਿਲਣਾ ਵੀ ਬੜਾ ਮੁਸ਼ਕਲ ਹੈ। ਠੀਕ ਆ, ਸਾਡੇ ਕੋਲ ਬਥੇਰੇ ਸੇਵਕ ਨੇ ਹੋਰ ਵੀ, ਜਿਹੋ ਜਿਹੀ ਉਹ ਸੇਵਾ ਕਰਦੇ ਨੇ, ਨਾਮ ਜਪਦੇ ਨੇ, ਉਹ ਹੈ ਕੁਛ ਉਹਨਾਂ ਨੂੰ ਵੀ ਇੱਥੋਂ ਪ੍ਰਾਪਤ ਹੋ ਜਾਣਾ। ਪਰ ਇਸ ਦੀ ਜਿਹੜੀ ਸੇਵਾ ਤੇ ਸਿਮਰਨ ਦੀ ਤਨਦੇਹੀ ਦੇ ਨਾਲ, ਅੰਦਰਲੀ ਭਾਵਨਾ ਦੇ ਨਾਲ ਕਰਦਾ ਨਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਇਹਨੇ ਦਿਨ ਤੇ ਰਾਤ ਇੱਕ ਕਰਕੇ ਬੜਾ ਭੰਡਾਰਾ ਇਕੱਠਾ ਕੀਤਾ ਹੋਇਆ। ਇਹ ਤਾਂ ਅਸੀਂ ਜਾਣਦੇ ਹਾਂ ਜਾਂ ਪਰਮੇਸ਼ਰ ਜਾਣਦਾ। ਕਹਿੰਦੇ ਇਸ ਸੇਵਕ ਨੂੰ ਅਸੀਂ ਆਪਦਾ ਚੇਲਾ ਦਾਸ ਬਣਾ ਕੇ ਰੱਖਾਂਗੇ। ਇਹ ਜਿਤਨੀ ਵੀ ਮਨ ਦੇ ਵਿੱਚ ਵਿਚਾਰ ਰੱਖ ਕੇ ਸੇਵਾ ਕਰੂਗਾ, ਉਤਨੇ ਕੁਛ ਇੱਥੋਂ ਪ੍ਰਾਪਤ ਕਰ ਲੂਗਾ। ਉਹ ਅੱਜ ਦੀ ਇਹ ਕਥਾ ਵਿਚਾਰ ਆਪ ਸੰਗਤਾਂ ਨੇ ਜੋ ਸੁਣੀ ਹੈ, ਇਹ ਦਾਸ ਅਤੇ ਸਾਡੇ ਕੋਲੇ ਉਦੋਂ ਸਾਡੇ ਜਥੇਦਾਰ ਗਿਆਨੀ ਦਲਵੀਰ ਸਿੰਘ ਜੀ ਚੰਡੀਗੜ੍ਹ ਵਾਲੇ ਸਨ। ਦਾਸ ਦੀ ਉਦੋਂ ਡਿਊਟੀ ਇੱਥੇ ਲੱਗੀ ਹੋਈ ਸੀ ਕਾਠ ਮੱਠੀ ਡਾਲੀ ਕਰਨ ਦੀ, ਅਤੇ ਇੱਥੇ ਹੋਰ ਵੀ ਕਾਫੀ ਸਿੰਘ ਰਹਿੰਦੇ ਸਨ, ਜਿਵੇਂ ਬਾਬਾ ਜੀ ਦਾ ਗੁਰਭਾਈ ਅਮੀਰ ਸਿੰਘ ਜੀ ਸੰਤ, ਉਹ ਵੀ ਇੱਥੇ ਰਹਿੰਦੇ ਸਨ। ਉਦੋਂ ਦੀ ਇਹ ਸਾਰੀ ਕਥਾ ਵਿਚਾਰ ਸਾਨੂੰ ਸਰਪੰਚ ਰੁਪਤਮਨ ਸਿੰਘ ਨੇ ਆ ਖੂਹ ਦੇ ਲਵੇ ਇੱਕ ਇੱਟਾਂ ਦੀ ਢੇਰੀ ਪਈ ਹੁੰਦੀ, ਉੱਥੇ ਸਾਰੇ ਅਸੀਂ ਬੈਠੇ ਸੀ।
ਉੱਥੇ ਬੈਠਿਆਂ ਨੂੰ ਸਭ ਨੂੰ ਸੁਣਾਈ, ਕਿਉਂਕਿ ਬਰੋਟਾ ਉਦੋਂ ਬਾਅਦ ਲਾਇਆ। ਇੱਥੇ ਬਰੋਟੇ ਦੇ ਕੋਲੇ ਜਿੱਥੇ ਬਰੋਟਾ, ਇਹਦੇ ਨਾਲ ਹੀ ਸਮਝੋ ਤੁਸੀਂ ਛੱਪਰ ਹੁੰਦਾ ਬਹੁਤ ਵੱਡਾ। ਉਹ ਛੱਪਰ ਦੇ ਅਸੀਂ ਮੂਹਰਲੇ ਪਾਸੇ ਬੈਠੇ ਸੀ। ਉੱਥੇ ਸਾਰੀ ਕਥਾ ਵਿਚਾਰ ਸਰਪੰਚ ਨੇ ਸਾਰੇ ਬਚਨ ਮਹਾਰਾਜ ਨੇ ਸਾਨੂੰ ਸੁਣਾਉਣੇ ਕੀਤੇ ਹੈ। ਦਾਸ ਨੇ ਇਸ ਨੂੰ ਕਲਮਬੰਦ ਕਰਕੇ ਸੰਗਤਾਂ ਦੇ ਸਾਹਮਣੇ ਰੱਖੇ ਨੇ। ਇੰਨੇ ਹੀ ਕਹਿੰਦੇ ਹੋਏ ਇਹ ਅੱਜ ਦੀ ਕਥਾ ਜੋ ਸਰਵਣ ਕੀਤੀ ਹੈ ਤੁਸੀਂ, ਆਓ ਅੱਜ ਦੀ ਇੱਥੇ ਹੀ ਵਿਚਾਰ ਸਮਾਪਤ ਹੈ। ਅਗਲੀ ਕਥਾ ਅੱਗੇ ਫੇਰ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।